ਲਓ ਵੀ, ਸਾਗ ਤੋੜਨ ਆਏ ਸੀ ਮਿੱਤਰੋ। ਅੱਜ ਬਣੇਗਾ ਸਾਗ। ਮੱਖੀਆਂ ਫਿਰਦੀਆਂ ਉੱਤੇ, ਭੀਂ ਭੀਂ ਕਰਦੀਆਂ। ਪਹਿਲਾਂ ਤੋੜਾਂਗੇ ਤੋਰੀ ਆ ਸਰੋਂ, ਗੰਦਲਾਂ ਦਾ ਸਾਗ। ਲਓ ਵੀ ਮਿੱਤਰੋ, ਸਾਗ ਆਪਾਂ ਤੋੜ ਲਿਆ। ਚੱਕੋ, ਉੱਪਰ ਛਾਵੇਂ ਵਿੱਚ ਦੀਂਹਦਾ ਹੀ ਹੋਣਾ ਤੁਹਾਨੂੰ। ਹੁਣ ਚੱਲਦੇ ਹਾਂ ਆਪਾਂ ਆਪਣੇ ਵਤਨਾਂ ਨੂੰ। ਥੋੜ੍ਹੀ ਜਿਹੀ ਚੀਨੀ ਸਰੋਂ ਤੋੜ ਲਈ, ਚੀਨੀ ਸਰੋਂ, ਧਨੀਆ, ਮੇਥੇ, ਮੇਥੀ, ਪਾਲਕ, ਆਹ ਰੈੱਡ ਸਲਗਮ ਜਿਹੇ ਹੁੰਦੇ ਆ ਜਿਹੜੇ ਨਿੱਕੇ ਨਿੱਕੇ ਜਿਹੇ ਖਾਣ ਵਾਲੇ। ਇਹ ਤੋੜੇ ਨਹੀਂ ਆਪਾਂ, ਪਰ ਖਾ ਲਏ। ਆਹ ਪਈ ਆ ਤੂੜੀ ਸਿਉਂ, ਇਹਦੀ ਕੀ ਕਦਰ ਪਈ ਹੋਈ ਆ ਤੂੜੀ ਦੀ ਪੂਰੀ, ਬਚਾ ਕੇ ਰੱਖ ਲਓ, ਬਹੁਤ ਮਹਿੰਗੀ ਆ। ਹੁੰਦੀ ਨਾ ਬਰਸੀਮ ਆਪਣਾ ਧੁੱਪੇ। ਚਲੋ, ਗਾਈਆਂ ਬਹੁਤ ਆ। ਉਹਦੇ ਵਿਚਾਰੇ ਪਰਾਂ ਗਾਈਆਂ ਨੂੰ ਤਾਰ ਲਾਉਣ ਲੱਗਿਆ। ਉਹ ਬਿਜਲੀ ਘਰ ਦੇ ਨਾਲ ਆ ਖੇਤ ਬਾਈ ਦਾ, ਬੂਟੇ ਦਾ। ਉਹ ਸਾਰੇ ਪੱਠੇ ਖਾ ਗਈਆਂ। ਜਿੱਥੋਂ ਦੀ ਲੰਘਦੀਆਂ, ਸ਼ਕਾਟ ਪਾ ਕੇ ਲੰਘਦੀਆਂ। ਆਹ ਤਾਰ ਲਾ ਕੇ ਗਿਆ ਅੱਜ।
ਰਾਜੀ ਉੱਤੇ।
ਹਾਂ।
ਉਧਰ ਮੇਰਾ ਨਹੀਂ ਜਾਂਦੀ ਪਾਸੇ।
ਵੇ ਟੈਪੇਗਾ।
ਮੋਟਰਸਾਈਕਲ ਚਲਾ ਲੈ।
ਅੱਛਾ।
ਮੇਰੇ ਤੋਂ ਥੋੜਾ ਜਿਹਾ ਛੋਟਾ ਹੈ।
ਲਾ ਆਇਆ ਜਾ ਲਾ ਓਡੀ ਪੁਆਏ, ਸਪੀਡ ਦੇਖ। ਲਾ ਲਾ, ਆਜਾ ਟੈਡੀ, ਓ ਟੈਡੀ, ਭੱਜੀ ਭੱਜੀ ਮਾੜਾ ਜਿਹਾ। ਹੰਭਾ ਦੂ ਤੈਨੂੰ ਤਾਂ ਇਹ। ਖੇਡਦਾ।
ਸਪੀਡ ਨਹੀਂ ਉਹਦੀ ਲੋਟ ਹੁੰਦੀ। ਨਹੀਂ ਦੇ ਸ਼ੀਸ਼ੀ ਰੈਡੀ।
ਕਹਿੰਦੇ ਬਾਬੇ ਦੇ ਸ਼ਿੰਗਾਰ ਨਾਲ ਧੱਕਾ ਹੋ ਗਿਆ। ਵਾਕਈ ਬਾਬੇ ਦੇ ਨਾਲ ਧੱਕਾ ਹੋਇਆ, ਮਾੜੀ ਗੱਲ ਆ। ਅੱਠਵੇਂ ਨੰਬਰ ਤੇ ਤਾਂ ਨਹੀਂ, ਘੱਟੋ ਘੱਟ ਚੌਥੇ ਪੰਜਵੇਂ ਤੇ ਤਾਂ ਲਿਆ ਦਿੰਦੇ ਪਤੰਦਰੋ ਤੁਸੀਂ।
ਘੋੜਾ।
ਪੰਜਾਬ ਸ਼ਿੰਗਾਰ ਹੀ ਹਰਾਤਾ ਹੋਰ।
ਹਾਂ, ਮੇਰੇ ਲਈ ਬਾਹਲੀ ਹੋ ਕੀ ਹੋ ਗਿਆ? ਹਾਂਜੀ।
ਉਹ ਪੁੱਤ ਹਰਾ ਕੇ ਬਾਬੇ ਦਾ ਘੋੜਾ ਬਾਹਲਾ ਪਿੱਛੇ ਮਾਰਿਆ ਪਤੰਦਰਾਂ ਨੇ।
ਕਿਵੇਂ?
ਬਸ ਉਹੀ ਜੈਲਸੀ ਹੁੰਦੀ ਆ ਇਹਨਾਂ ਦੀ ਆਪਸ ਵਿੱਚ ਹੀ। ਆ ਜਾ, ਆ ਦੇ ਹੁਣ ਇੱਥੇ ਰੇਸ ਨਹੀਂ ਦਿੱਤੀ।
ਨਹੀਂ ਦਿੱਤੀ।
ਹਾਂ, ਫੇਰ ਬੰਦ ਹੋਣਾ ਹੀ ਆ। ਛੱਡ, ਚੱਲ ਦੇ ਰੇਸ। ਹੁਣ ਦੂਜਾ ਗੇਅਰ ਪਾ, ਮੋੜ ਲਾ ਇੱਧਰ ਨੂੰ। ਸਿੱਖ ਗਿਆ, ਸਿੱਖ ਗਿਆ ਵੀ ਮਾੜਾ ਮੋਟਾ ਤਾਂ ਸਿੱਖ ਗਿਆ। ਦੂਜੀ ਦਾ ਚਲਾ ਲੈਂਦਾ ਸਕੂਟਰੀ, ਪਰ ਆ ਗੇਅਰਾਂ ਕਰਕੇ ਚੱਕਰ ਪੈਂਦਾ ਇਹਨੂੰ। ਉਹ ਬਿਜਲੀ ਵਾਲੀਆਂ ਤਾਂ ਦਵੱਲੀ ਫਿਰਦੇ ਆ ਇਹ। ਲਓ ਜੀ, ਸਵੇਰੇ ਸਵੇਰੇ ਆਏ ਖੇਤ ਪੱਠੇ ਚੱਕਣ। ਟੈਡੀ ਬਦਮਾਸ਼। ਪੱਠਿਆਂ ਤੇ ਪਈ ਆ ਤਰੇਲ। ਸਾਨੂੰ ਸ਼ੱਕ ਆ ਵੀ ਉਹ ਕੱਲ੍ਹ ਨਿੱਕੂ ਪੱਠੇ ਵੱਢ ਕੇ ਗਿਆ ਸੀ, ਵੀ ਚੱਕੇ ਤਾਂ ਨਹੀਂ ਕਿਸੇ ਨੇ। ਉਹ ਦੇਖਣ ਚੱਲੇ ਆ। ਉਹ ਗੋਹਾ ਲਾਹੁੰਦਾ ਉਹਦੇ ਪਰ। ਇੱਥੇ ਅੱਜ ਕੱਲ੍ਹ ਚੋਰ ਵੀ ਬਥੇਰੇ ਆ ਤੇ ਸਾਧ ਵੀ ਬਥੇਰੇ ਆ, ਕਿਉਂਕਿ ਇੱਥੇ ਆ ਮੋਟਰਸਾਈਕਲ ਦੀ ਲੀਹ ਜੀ ਸੀਗੀ, ਉਹਦੇ ਇੱਥੋਂ ਮੁੜਿਆ ਹੋਇਆ। ਇਹ ਆ ਮਾਜਰੀ ਵਾਲੇ ਮਨੀ ਦੇ ਆਲੂ। ਉਧਰ ਆਪਣੇ ਆ।
ਕਹਿੰਦੇ ਬਾਬੇ ਦੇ ਸ਼ਿੰਗਾਰ ਨਾਲ ਧੱਕਾ ਹੋ ਗਿਆ ਹੈ। ਇਹ ਆ ਸਵੇਰੇ ਸਵੇਰੇ ਖੇਤ, ਮੋਟਰਾਂ ਦਾ ਨਜ਼ਾਰਾ। ਆਪਣਾ ਗੁਲਾਬ ਕਾ ਬੂਟਾ, ਗੁਲਾਬ ਖਿਲ ਰਹਾ ਹੈ। ਜਾਂਦੇ ਆਲੂ ਤਾਹਾਂ ਨੂੰ ਛਾਲਾਂ ਮਾਰਦੇ।